ਉਹ ਰਿਸ਼ਤੇਦਾਰੀ 'ਚ ਜਾਂਦੇ ਆ, ਕੋਟ ਕਾਟ ਦਾ ਪਾ ਲੈਂਦਾ, ਠੰਡ ਲੱਗ ਜੂ।
ਜਿੰਮ ਲਾਉਣਾ ਜਿੰਮ।
ਚੰਨੇ, ਘਰੇ ਠੀਕ ਆ ਸਾਰੇ?
ਹਾਂ ਹਾਂ ਠੀਕ ਆ ਆਪਣੇ, ਤੁਸੀਂ ਦੱਸੋ।
ਵਧੀਆ ਵਧੀਆ, ਚਾਹ ਪੀਓ ਯਾਰ।
ਜੋਸੀ ਪੀਓ।
ਗੱਲ ਸੁਣੋ ਰਿਸ਼ਤੇਦਾਰੋ, ਮੈਂ ਨਹੀਂ ਪੀਂਦਾ ਚਾਹ, ਮੇਰੇ ਲਈ ਇੱਕ ਜੱਗ ਬਨਾਨਾ ਸ਼ੇਕ ਬਣਾ ਦਿਓ। ਚੰਨੇ, ਤੂੰ ਪੀ ਚਾਹ, ਮੈਂ ਡੰਡ ਲਾ ਕੇ ਆਉਣਾ।
ਗੁਰਵਿੰਦਰ, ਸਮੋਸੇ ਲਈ ਇਹਨਾਂ ਵਾਸਤੇ ਯਾਰ।
ਨਾ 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 ਨਾ, ਸਮੋਸੇ ਨਹੀਂ, ਮੇਰੇ ਵਾਸਤੇ ਤਾਂ ਫਰੂਟ ਕੱਟ ਦੋ।
ਉਹ ਮੈਂ ਤਾਂ ਖਾਣੇ ਆ।
ਚੰਨੇ, ਰੋਟੀ ਮੰਗਾਈਏ?
ਲਿਆਓ ਬਈ ਲਿਆਓ।
ਗੁਰਵਿੰਦਰ, ਰੋਟੀ ਲੈ ਆ ਚੰਨੇ ਹੋਰਾਂ ਵਾਸਤੇ।
ਨਾ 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 ਨਾ, ਰੋਟੀ ਨਹੀਂ, ਮੇਰੇ ਲਈ ਤਾਂ ਚੌਲ ਤੇ ਸੋਇਆਬੀਨ ਦੀਆਂ ਬੜੀਆਂ ਲਿਆ ਦਿਓ।
ਜੱਦਾ ਡਾਈਟ ਦਾ ਤੜਕੇ ਦਾ ਮੈਨੂੰ ਵੀ ਭੁੱਖਾ ਮਾਰਤਾ, ਇਦੋਂ ਬਾਅਦ ਨਹੀਂ ਲਿਆਉਂਦਾ ਤੈਨੂੰ ਮੈਂ।
ਕੱਟੀ ਕਿਵੇਂ ਜਾਨਾ ਚੰਨੇ ਯਾਰ, ਇਹ ਤਾਂ ਬਾਹਲਾ ਫੁਕਰਾ ਯਾਰ। ਜਿੰਮ ਸਾਡੇ ਪਿੰਡ ਵੀ ਲਾਉਂਦੇ ਆ ਮੁੰਡੇ, ਉਹ ਤਾਂ ਐ ਕਰਦੇ ਨਹੀਂ ਜਾ ਕੇ ਯਾਰ ਰਿਸ਼ਤੇਦਾਰੀ ਚ।
ਕਿਤੇ ਯਾਰ ਕੱਲੀ ਕੱਲੀ ਆਟਮ ਭਾਲਦਾ।
ਪਾਡਾ ਐ।
ਬੜਾ ਪਾਡਾ।
ਬਹਿ ਜਾ ਓਏ, ਭੁੱਖਾ ਮਾਰਤਾ ਕੰਜਰ ਨੇ। ਜਿੰਮ ਤਾਂ ਹੋਰ ਵੀ ਬਹੁਤ ਲਾਉਂਦੇ ਆ, ਤੇਰੇ ਵਰਗਾ ਫੁਕਰਾ ਨਹੀਂ।